ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢੁੱਡੀ, ਢੁੱਡੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਇਹ ਫਰੀਦਕੋਟ ਦੇ ਨੇੜੇ ਹੀ ਰਹਿ ਜਾਂਦਾ, ਕਿਉਂਕਿ ਜਦੋਂ ਫਰੀਦਕੋਟ ਵਾਲੇ ਪਾਸੇ ਤੋਂ ਆਪਾਂ ਤਲਵੰਡੀ ਭਾਈ ਵੱਲ ਨੂੰ ਜਾਂਦੇ ਆ ਤਾਂ ਮੇਨ ਰੋਡ ਦੇ ਉੱਤੇ ਕਲੇਰ ਨਾਂ ਦਾ ਪਿੰਡ ਆਉਂਦਾ, ਉੱਥੋਂ ਸਿੱਧੀ ਸੜਕ ਇਸ ਪਿੰਡ 'ਚ ਆ ਜਾਂਦੀ ਹੈ। 3 ਕਿਲੋਮੀਟਰ ਮੇਨ ਸੜਕ ਤੋਂ ਸਾਈਡ ਤੇ ਹਟਵਾਂ ਪਿੰਡ, ਨਾਲ ਦੇ ਪਿੰਡਾਂ ਦੇ ਵਿੱਚ ਚਮੇਲੀ ਨੇੜ ਹੈ, ਭਾਣਾ ਨੇੜ ਹੈ, ਦੂਜੇ ਪਾਸੇ ਕੋਟ ਸੁਖੀਆ, ਮੰਡ ਵਾਲਾ, ਇਹਦੇ ਆਸ-ਪਾਸ ਦੇ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਖੇਤੀਬਾੜੀ ਦੇ ਨਾਲ ਨਾਲ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਇਹਦੇ ਕੋਲ ਇੱਕ ਪੁਰਾਣਾ ਰਵਾ ਘਰ ਦੇ ਵਿੱਚ ਨੀਲੀ ਰਾਵੀ ਨਸਲ ਦਾ ਹੈ ਤੇ ਉਸੇ ਰਵੇ ਦੇ ਵਿੱਚੋਂ ਇਹ ਮੱਝ ਵਿਕਾਊ ਆ। ਬਾਕੀ ਪਸ਼ੂ ਵੀ ਦਿਖਾ ਰਿਹਾ ਤੁਹਾਨੂੰ, ਥੋੜਾ ਜਿਹਾ ਪਤਾ ਲੱਗੂਗਾ, ਕਿਉਂਕਿ ਸਾਰੀਆਂ ਹੀ ਮੱਝਾਂ ਜਿਹੜੀਆਂ ਜਾਂ ਕੱਟੀਆਂ ਝੋਟੀਆਂ ਇੱਕੋ ਰਵੇ ਦੇ ਵਿੱਚੋਂ ਆ। ਇਹ ਤੁਸੀਂ ਦੇਖ ਸਕਦੇ ਹੋ, ਇਹ ਪੁਰਾਣਾ ਰਵਾ ਬਾਈ ਕੋਲ ਤੁਰਿਆ ਆਉਂਦਾ। ਅੱਜ ਦੀ ਵੀਡੀਓ ਦੀ ਇਹ ਮੱਝ ਵਿਕਾਊ ਆ, ਉਹ ਜਾਣਕਾਰੀ ਬਾਈ ਤੋਂ ਲਈਏ, ਫਿਰ ਇਹਨੂੰ ਤੋਰਾਂਗੇ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਇਕਬਾਲ ਸਿੰਘ ਜੀ, ਪਿੰਡ ਢੁੱਡੀ, ਜ਼ਿਲ੍ਹਾ ਫਰੀਦਕੋਟ।
ਇਕਬਾਲ ਬਾਈ, ਅੱਜ ਜਿਹੜੀ ਇਹ ਮੱਝ ਵੇਚਣ ਲੱਗੇ, ਕਿੰਨਵਾਂ ਸੂਆ ਸੂਊਗੀ?
ਇਹ ਪੰਜਵੇਂ ਸੂਣਾ ਜੀ।
ਪੰਜਵਾਂ ਸੂਆ।
ਹਾਂਜੀ।
ਘਰ ਦੀ ਮੱਝ ਹੀ ਹੈ ਤਾਂ ਆਪਣੀ?
ਘਰ ਦੀ ਮੱਝ ਹੈ ਜੀ।
ਅੱਛਾ ਬਾਈ, ਚੌਥੇ ਸੂਏ ਦੁੱਧ ਦਾ ਕੀ ਰਿਕਾਰਡ ਹੈ?
ਚੌਥੇ ਸੂਏ 20 ਪਲੱਸ ਚੱਲੀ ਹੈ ਜੀ ਇਹ।
20 ਪਲੱਸ।
ਹਾਂਜੀ।
ਇਹ 20 ਕਿਲੋ ਘਰੇ ਚੋਂਦੇ ਰਹੇ, ਕਿਤੇ ਚਵਾਇਆ ਚੁਆ ਜਾਂ ਨਹੀਂ ਚਵਾਇਆ?
ਨਹੀਂ ਜੀ, ਘਰੇ ਵੈਸੇ।
ਕੋਈ ਮੇਲੇ ਮੂਲੇ ਚ ਵੀ ਨਹੀਂ ਪਾਈ?
ਨਹੀਂ ਜੀ, ਮੇਲੇ।
ਠੀਕ ਹੈ। ਅੱਛਾ ਬਾਈ, ਹੁਣ ਕਿੰਨੇ ਕੁ ਦਿਨ ਲਊ ਸੂਣ?
ਹੁਣ ਦਿਨ ਇਹਦੇ ਪੰਜ ਚਾਰ ਰਹਿੰਦੇ ਆ ਜੀ, ਗਰਮੀ ਬਹੁਤ ਜ਼ਿਆਦਾ ਕਰਕੇ ਪਹਿਲਾਂ ਵੀ ਸੂ ਸਕਦੀ ਆ, ਪਰ 5-4 ਦਿਨ ਪਏ ਆ ਜੀ।
ਠੀਕ ਹੈ। ਐਤਕੀ ਗੱਭਣ ਕਿਹੜੇ ਬੁੱਲ ਤੋਂ?
ਐਤਕੀ ਡਾਇਮੰਡ ਤੋਂ ਜੀ।
ਡਾਇਮੰਡ ਤੋਂ ਗੱਭਣ ਹੈ। ਇਹ ਆਪ ਪਤਾ ਕਿਹੜੇ ਸਾਨ ਦੀ?
ਆ ਬਾਦਸ਼ਾਹ ਦੀ ਹੈ ਜੀ।
ਰੋਡਿਆਂ ਵਾਲੇ ਦੀ।
ਹਾਂ, ਰੋਡ।
ਠੀਕ ਹੈ। ਅੱਛਾ, ਇਹਦੀ ਮਾਂ ਥੱਲੇ ਦੁੱਧ ਕਿੰਨਾ ਸੀਗਾ ਆਪਣਾ?
ਮਾਂ ਥੱਲੇ ਬਹੁਤ ਚੰਗਾ ਦੁੱਧ ਸੀਗਾ ਜੀ, ਉਹ ਸੀਗੀ ਕੌਰਸਾ ਵਾਲੇ ਰਵੇ ਚੋਂ ਜੀ।
ਠੀਕ ਹੈ, ਉਹ ਕੌਰਸਾ ਵਾਲੇ ਰਵੇ ਚੋਂ ਸੀ।
ਹਾਂਜੀ।
ਤੇ ਇਹ ਆਪ ਬਾਦਸ਼ਾਹ ਦੀ ਆ ਗਈ।
ਹਾਂਜੀ।
ਤੇ ਹੁਣ ਅੱਗੇ ਗੱਭਣ ਹੈ ਡਾਇਮੰਡ ਤੋਂ।
ਡਾਇਮੰਡ ਤੋਂ ਜੀ। ਜਿਹੜੀ ਇਹਦੀ ਵੱਡੀ ਭੈਣ ਸੀ ਜੀ, ਸੇਮ ਹੀ ਬਾਪ ਵੱਲੋਂ ਤੇ ਮਾਂ ਵੱਲੋਂ, ਉਹ ਬਹਿਬਲ ਕਲਾਂ ਗਈ ਸੀਗੀ ਜੀ ਚੰਗੇ ਮੁੱਲ ਚ 2017 ਚ।
ਅੱਛਾ।
ਬਹੁਤ ਚੰਗੀ ਕੀਮਤ 'ਚ ਗਈ ਸੀਗੀ ਉਹ, ਜਿਨ੍ਹਾਂ ਕੋਲੇ ਕਾਲਾ ਕਾਂਟਾ ਘੋੜਾ, ਉਹਨਾਂ ਘਰੇ ਗਈ ਸੀ ਜੀ।
ਅੱਛਾ।
ਉਹ ਬਾਈ ਦਾ ਨਾਂ ਸੀਤਾ ਬਰਾੜ ਜੀ।
ਠੀਕ ਹੈ, ਅੱਛਾ, ਉਹ ਉਹਨਾਂ ਦੇ ਘਰੇ ਗਈ।
ਹਾਂਜੀ।
ਠੀਕ ਹੈ, ਐਤਕੀ ਕਿੰਨੀ ਕੁ ਆਸ ਕਰਦਾ ਗਰਮੀ ਦੀ ਰੁੱਤ ਨੂੰ ਜੇ ਧਿਆਨ ਚ ਰੱਖੀਏ?
ਜੇ ਤਾਂ ਜੀ ਮੌਸਮ ਦਾ ਫਰਕ ਪੈਂਦਾ ਫਿਰ ਤਾਂ ਆਪਾਂ 20 ਕਿਲੋ ਚਵਾ ਕੇ ਦੇ ਦਿਆਂਗੇ, ਸੌਦਾ ਕਰ ਲੇ ਕੋਈ। ਨਹੀਂ 17 18 ਤਾਂ ਫਿਰ ਇਹ ਰਿਹਾ ਮੌਸਮ ਦਾ, 17 18 ਕਿਲੋ ਦੁੱਧ ਦੇਵੇਗੀ।
ਇੰਨੀ ਗਰਮੀ 'ਚ ਵੀ ਇੰਨਾ ਦੁੱਧ ਤਾਂ ਦੇ ਦੂ। ਤੇ ਕਿੰਨੇ ਕੁ ਦਿਨਾਂ 'ਚ ਦੁੱਧ ਤੇ ਆ ਜਾਂਦੀ ਹੈ ਜੇ ਆਪਾਂ ਚੰਗੀ ਸੇਵਾ ਕਰਦੇ ਹਾਂ, ਸਹੀ ਸਲਾਮਤ ਸੂਆ ਹੋ ਜੇ?
ਹਾਂ ਜੀ, ਇਹ 18 20 ਦਿਨ ਤਾਂ ਲੈ ਹੀ ਜਾਂਦਾ ਜੀ ਪੀਕ ਲੈਵਲ ਦਾ।
ਠੀਕ ਹੈ, 18 20 ਦਿਨ ਪੀਕ ਲੈਵਲ ਲੈ ਜਾਂਦੀ ਹੈ।
ਲੈ ਜਾਂਦੀ।
ਅੱਛਾ, ਪਿਛਲੇ ਸੂਏ ਜਦੋਂ ਸੂਈ ਸੀ, ਜਦੋਂ 20 ਕਿਲੋ ਦੁੱਧ ਚੋਇਆ, ਉਦੋਂ ਰੁੱਤ ਕਿਹੜੀ ਸੀ, ਕਿਹੜੇ ਮਹੀਨੇ 'ਚ
ਹਾਂਜੀ। ਉਹ ਸਿਆਲ ਦੀ ਸੀ ਰੁੱਤ, ਰੁੱਤ ਦਾ ਹੀ ਬੜਾ ਫਰਕ ਪੈ ਗਿਆ ਜੀ ਹੁਣ।
ਅੱਛਾ, ਉਹ ਸਿਆਲ ਦੀ ਰੁੱਤ ਸੀ ਤੇ ਉਦੋਂ ਇੰਨਾ ਦੁੱਧ ਇਹਨੇ ਦਿੱਤਾ।
ਹਾਂਜੀ।
ਕੀ ਡਿਮਾਂਡ ਰੱਖਦੇ ਹੋ, ਰੇਟ ਕੀ ਰੱਖਦੇ ਹੋ?
ਰੇਟ ਫੋਨ ਤੇ ਜੀ।
ਫੋਨ ਤੇ ਕਰ ਲਾਂਗੇ।
ਹਾਂਜੀ।
ਠੀਕ ਹੈ, ਖੋਲ੍ਹੀਏ ਬਾਈ ਇਹਨੂੰ ਆਪਾਂ।
ਹਾਂਜੀ।
ਸੋ ਦੋਸਤੋ, ਢਾਂਚਾ ਦੇਖੋ ਮੱਝ ਦਾ। ਮੈਂ ਇੱਕ ਚੀਜ਼ ਹੋਰ ਦਿਖਾ ਦਿਆਂ, ਹਾਲਾਂਕਿ ਪੂਰੀ ਸੰਭੀ ਵੀ ਮੱਝ ਹੈ, ਪਰ ਜੇ ਤੁਹਾਨੂੰ ਇੱਥੋਂ ਦਿਸਦੀਆਂ ਹੋਣ ਤਾਂ ਤੁਸੀਂ ਬਰੀਕ ਬਰੀਕ ਨਾੜਾਂ ਦੇਖਿਓ ਜੇ ਚਮੜੀ ਦੇ ਵਿੱਚ ਕਿੰਨੀਆਂ ਕੁ ਹੈ।
ਹਵਾਨਾ ਤੁਸੀਂ ਇਹਦਾ ਦੇਖੋ, ਇਦਾਂ ਦਾ ਰੁੱਖ ਇਸ ਟਾਈਮ ਦਾ ਜਿਹੜਾ ਉਹ ਇਹਦਾ ਹੈਗਾ, ਹਜੇ ਦਿਨ ਲੈਂਦੀ ਹੈ ਮੱਝ ਸੂਣ ਦੇ ਵਿੱਚ। ਮਾੜਾ ਜਿਹਾ ਹਿਲਾ ਦੀਂ ਬਾਈ। ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖ ਲਓ ਦੋਸਤੋ, ਹਜੇ ਇਹ ਦਿਨ ਲਊਗੀ ਸੂਣ ਚ। ਖੜੀ ਰਹਿਣ ਦੀਂ ਮਾੜਾ। ਇਸ ਸਾਈਡ ਤੋਂ ਤੁਸੀਂ ਹਵਾਨਾ ਦੇਖ ਸਕਦੇ ਹੋ, ਹਜੇ ਹਵਾਨਾ ਇਹਨੇ ਪੂਰਾ ਭਰਨਾ ਹੈ ਮੱਝ ਨੇ। ਸਿੰਗ ਦਾ ਡਿਜ਼ਾਈਨ ਦੇਖ ਲਓ, ਇੱਕ ਥੋੜਾ ਜਿਹਾ ਖੁੱਲਾ ਹੈ ਸਿੰਗ, ਦੂਜਾ ਜਿਹੜਾ ਉਹ ਨੇੜੇ ਮੁੜ ਗਿਆ। ਢਾਂਚਾ ਇਹਦਾ ਭਾਰਾ ਹੈ, ਕੱਦ ਜਿਹੜਾ ਉਹ ਵੀ ਸੋਹਣਾ ਦਿਸਦਾ ਹੈ। ਬਾਕੀ ਹਵਾਨਾ ਪਿਛਾਂਹੋਂ ਤੁਹਾਨੂੰ ਦਿਖਾ ਹੀ ਚੁੱਕਿਆ। ਥਣ ਦੁੱਧ ਵਾਲਾ ਲੱਗਾ ਦੋਸਤੋ, ਮੋਟਾ ਥਣ ਹੈ ਤੇ ਹਵਾਨੇ ਤੇ ਨਾੜਾਂ ਵੀ ਚੰਗੀਆਂ। ਬਾਈ ਮੋੜ ਲਓ, ਲਿਆਓ। ਰੇਟ ਫੋਨ ਤੇ ਹੈ। ਵੀਰ ਕਹਿੰਦਾ ਵੀ ਗਰਮੀ ਦੀ ਰੁੱਤ ਹੈ, 17-18 ਕਿਲੋ ਦੁੱਧ ਜੇ ਕੋਈ ਵੀਰ ਸਾਈ ਕਰਦਾ, ਸੌਦਾ ਕਰਦਾ, ਤਿਆਰ ਵੀ ਕਰ ਦਿਆਂਗੇ। ਪਰ ਉਹ ਤੁਸੀਂ ਦੋਨੇ ਧਿਰਾਂ ਬੈਠ ਕੇ ਇਹਦੇ ਬਾਰੇ ਗੱਲਬਾਤ ਕਰਿਓ, ਕੀ ਉਹਦੇ 'ਚ ਹੋਣੇ ਚਾਹੀਦੇ ਆ ਰੂਲ, ਕਿਉਂਕਿ ਬਾਈ ਨੇ ਪਸ਼ੂ ਵੇਚਣਾ ਤੇ ਖਰੀਦਣ ਵਾਲੇ ਨੇ ਪੈਸੇ ਲਾਉਣੇ ਆ। ਪਰ ਤੁਸੀਂ ਹੁਣ ਇਸ ਮੱਝ ਨੂੰ ਦੇਖ ਸਕਦੇ ਹੋ, ਜਿਹਨੂੰ ਸਮਝ ਆਉਂਦੀ ਹੈ ਉਹ ਵੀਰ ਕੰਟੈਕਟ ਬਾਈ ਨਾਲ ਬਣਾ ਸਕਦਾ। ਸਾਈਡ ਤੇ ਹਵਾਨੇ ਦੇ ਉੱਤੇ ਵੀ ਨਾੜਾਂ ਚੰਗੀਆਂ ਦੋਸਤੋ। ਬਾਕੀ ਹਵਾਨਾ ਤੁਸੀਂ ਇਹਦਾ ਦੇਖੋ, ਇਧਰੋਂ ਤੁਸੀਂ ਫੇਰ ਹਵਾਨਾ ਦੇਖ ਸਕਦੇ ਹੋ। ਬਾਈ ਲਿਆਓ ਵਾਪਸ। ਸੋ ਇਹ ਮੱਝ ਦੋਸਤੋ ਵਿਕਾਊ ਆ ਬਾਈ ਕੋਲ, ਨੀਲੀ ਰਾਵੀ ਨਸਲ ਦੀ। ਬਾਹਰ ਹੀ ਕੱਢ ਲਓ ਜੇ ਨਹੀਂ ਡਰਦੀ ਤਾਂ, ਤੁਰੀ ਫਿਰਨ। ਸੋ ਥੋੜਾ ਜਿਹਾ ਚਾਨਣ ਛੋਰ ਕੱਢਦੇ ਆ ਦੋਸਤੋ, ਵੈਸੇ ਦਿਨ ਢਲੇ ਜੇ ਤੇ ਵੀਡੀਓ ਬਣਾ ਰਹੇ ਆ, ਪਸ਼ੂ ਸੋਹਣਾ ਦਿਸਦਾ ਹੈ ਸ਼ਾਮ ਦੇ ਟਾਈਮ ਤੇ। ਲਈ ਚੱਲੋ ਅੱਗੇ ਨੂੰ। ਸੋ ਇੱਕ ਨਸਲ ਨੀਲੀ ਰਾਵੀ ਦੀ ਮੱਝ ਫੋਰ ਸੇਲ ਹੈ। ਲਿਆਓ ਬਾਈ, ਪੰਜਵਾਂ ਸੂਆ ਸੂਣ ਲੱਗੀ ਹੈ ਤੇ ਪੁਰਾਣਾ ਰਵਾ ਬਾਈ ਕੋਲ ਆਪਦਾ ਇੱਕ ਮੱਝ ਤੋਂ ਜਿਹੜਾ ਤਿਆਰ ਹੋਇਆ ਹੋਇਆ ਤੁਰਿਆ ਆਉਂਦਾ। ਢਾਂਚਾ ਇਹਦਾ ਤੁਸੀਂ ਦੇਖ ਸਕਦੇ ਹੋ। ਡਾਇਮੰਡ ਬੁੱਲ ਤੋਂ ਇਸ ਵਾਰ ਇਹ ਗੱਭਣ ਹੈ ਤੇ ਬਾਦਸ਼ਾਹ ਬੁੱਲ ਦੀ ਇਹ ਧੀ ਹੈ ਦੋਸਤੋ, ਜਿਹੜਾ ਰੋਡੇ ਪਿੰਡ ਦੇ ਵਿੱਚ ਬਾਈ ਜਗਜੀਤ ਜੱਗੇ ਕੋਲ ਹੈ। ਚੰਗਾ ਦੁੱਧ ਇਹਨੇ ਦਿੱਤਾ। ਬਾਕੀ ਜੋ ਸਟਰਕਚਰ ਹੈ ਉਹ ਤੁਹਾਡੇ ਸਾਹਮਣੇ ਹੈ। ਬੰਨ੍ਹ ਦੇ ਬਾਈ, ਲੈ ਚੱਲੋ ਉੱਤੇ। ਸੋ ਜਿਹਨੂੰ ਪਸੰਦ ਆਵੇ ਤਾਂ ਸੰਪਰਕ ਕਰ ਲਿਓ ਜੇ। ਰੇਟ ਬਾਈ ਨੇ ਫੋਨ ਤੇ ਰੱਖਿਆ, ਤੁਸੀਂ ਕਾਲ ਕਰਕੇ ਰੇਟ ਵੀਰ ਤੋਂ ਪੁੱਛ ਲਿਓ ਜੇ, ਕਨਫਰਮ ਕਰ ਲਿਓ। ਹਵਾਨੇ ਦਾ ਰੁੱਖ ਹਜੇ ਇਹਨੇ ਪੂਰਾ ਭਰਨਾ ਹੈ। ਮੱਝਾਂ ਖਾਸ ਕਰਕੇ ਜਾਂ ਗਾਵਾਂ, ਕੋਈ ਵੀ ਪਸ਼ੂ ਹੈ, ਜਦੋਂ ਨੇੜ ਆਉਂਦਾ ਸੂਣ ਦੇ ਉਦੋਂ ਪੂਰਾ ਦੁੱਧ ਜਿਹੜਾ ਉਹ ਦਿੰਦਾ। ਸੋ ਵੈਸੇ ਜੈਲੀ ਹੈ ਦੋਸਤੋ ਤੇ ਗੁਲਾਬੀ ਜੀਭ ਹੈ ਇਹਦੀ ਬਿਲਕੁਲ। ਠੀਕ ਹੈ ਬਾਈ। ਸੋ ਸੀਲ ਸਬਾਊ ਮੱਝ ਪੂਰੀ। ਉਹ ਪੂਰਾ ਹਵਾਨਾ ਜਿਹੜਾ ਪਸ਼ੂ ਜਮਾ ਨੇੜ ਆਇਆ ਖਾਸ ਕਰਕੇ ਉਦੋਂ ਭਰਦਾ ਹੁੰਦਾ। ਸੋ ਆਸ ਆ ਵੀ ਸੋਹਣੀ ਤਿਆਰ ਹੋਊਗੀ ਤੇ ਚੰਗਾ ਦੁੱਧ, ਜਿਵੇਂ ਬਾਈ ਨੂੰ ਉਮੀਦ ਹੈ ਉਸੇ ਤਰ੍ਹਾਂ ਇਹ ਦੁੱਧ ਵੀ ਸੋਹਣਾ ਦੇਊਗੀ। ਤੁਹਾਨੂੰ ਜਿਹਨੇ ਜੱਚਦੀ ਹੈ ਜਾਂ ਸਮਝ ਆਉਂਦੀ ਹੈ ਉਹ ਵੀਰ ਕੰਟੈਕਟ ਕਰ ਸਕਦਾ। ਚੰਗੀ ਕੀਮਤ ਤੇ ਬਾਈ ਨੇ ਵੇਚਣੀ ਹੈ, ਇਹ ਗੱਲ ਧਿਆਨ ਚ ਲਿਆ ਦਿਆਂ, ਪਰ ਰੇਟ ਫੋਨ ਦੇ ਉੱਤੇ ਹੈ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।